ਇਹ ਕੀ ਬਣਦਾ ਕੀਰਤ?
ਘਰ।
ਅੱਛਾ, ਨਕਸ਼ਾ ਕਿੱਥੋਂ ਲਿਆਂਦਾ ਏ? ਨਕਸ਼ਾ ਕਿੱਥੋਂ ਲਿਆਂਦਾ? ਹੱਸਣ ਡਈ ਆ।
ਤੁਸੀਂ ਇਹਨਾਂ ਦਾ
ਹੈਂ?
ਉੱਧਰ ਥਾਂ ਤੇ।
ਅੱਛਾ।
ਪੱਥਰ ਥਾਂ ਤੇ ਬਣਾਉਂਦੇ ਆ।
ਠੀਕ ਐ, ਪੱਥਰ ਪਹਿਲੋਂ ਈ ਲਾ ਤਾ ਵਾ ਕੋਠੀ ਦੇ ਅਗਲੇ ਬੰਨੇ। ਜੀ, ਬਹੁਤ ਵਧੀਆ ਨਕਸ਼ਾ, ਨਕਸ਼ਾ ਬਾਹਰ ਦਾ ਏ। ਉਹ ਥੋੜ੍ਹੇ ਜਿਹੇ ਟੇਢੇ ਜਿਹੇ ਨਹੀਂ ਬਣਾਉਂਦੇ ਹੁੰਦੇ ਬਾਹਰ, ਉਸ ਹਿਸਾਬ ਨਾਲ ਬਣਿਆ। ਨਾਜ, ਤੇਰਾ ਘਰ ਕਿੱਥੇ ਆ? ਅਜੇ ਬਣਨ ਵਾਲਾ ਵਾ? ਬਣਾ ਨਾ ਫਿਰ।
ਪਾਪਾ, ਭਲਾ ਕਿਉਂ ਬਣਾਓਗੇ? ਚੱਲ ਇਹ ਆਪਣੇ ਦੋਵਾਂ ਦਾ ਕਰ।
ਚੱਲ ਕਮਰੇ ਬਥੇਰੇ, ਇਹਦਾ ਢਹਿ ਵੀ ਗਿਆ। ਇਹ ਜੀ ਲੱਕੜ ਦਾ ਘਰ ਬਣਾਉਣ ਲੱਗੇ। ਵੈਸੇ ਤਾਂ ਆਪਣੇ ਇੱਟਾਂ ਉਟਾਂ ਤੇ ਚੱਲਦੇ ਆ, ਪਰ ਇਹ ਆਂਹਦੇ ਨਹੀਂ, ਬਾਹਰ ਦੀ ਨਕਲ ਕਰਨੀ ਅਸੀਂ, ਨਕਸ਼ਾ ਬਾਹਰਲਾ ਵਾ ਤੇ ਜਿਹੜਾ ਮਟੀਰੀਅਲ ਉਹ ਵੀ ਬਾਹਰਲਾ ਹੀ ਲਾਉਣਾ ਵਾ। ਉੱਧਰ ਵੀ ਜ਼ਿਆਦਾ ਲੱਕੜ ਲੁੱਕੜ ਹੀ ਬਣ ਲੱਗਦੀ ਆ। ਤੇ
ਸ਼ਿਨਚੈਨ, ਸ਼ਿਨਚੈਨ ਦਾ
ਤੇ ਜਿੱਦਣ ਤਿਆਰ ਹੋ ਗਿਆ ਤੁਹਾਨੂੰ ਕੰਪਲੀਟ ਬਾਅਦ ਚ ਫੋਟੋ ਪਾਵਾਂਗੇ, ਵੀਡੀਓ।
ਹਾਂ, thank you ਦੀ ਜ਼ਰੂਰਤ ਨਹੀਂ।
ਮਿਸਤਰੀ ਸਾਹਿਬ, ਆਪਣਾ ਗੱਫਾ ਪਾਣੀ ਛਕ ਲਿਆ ਵਾ? ਚਾਹ ਚੂਹ ਲਿਆਈਏ ਹੁਣ? ਦਿਮਾਗ ਬੜਾ ਲੱਗਣ ਡਿਆ ਕੁੜੀ ਆ, ਕੀ ਕਰੀਏ? ਕੀ ਸਮਝ ਨਹੀਂ ਲੱਗਦੀ?
ਕੀਰਤ, ਨਾਜ਼, ਕੀ ਗਲ ਮੁੱਤੂ, ਸਮਝ ਨਹੀਂ ਲੱਗਦੀ? ਚੱਲ ਕੋਈ ਨਹੀਂ, ਲੱਗ ਜੂਗੀ। ਚਾਹ ਪਿਆਉਣੇ ਤੁਹਾਨੂੰ ਥੋੜ੍ਹਾ ਜਿਹਾ ਨਾ, ਚਾਹ ਨਾਲ ਦਿਮਾਗ ਜਿਹਾ ਸੈੱਟ ਹੋ ਜਾਂਦਾ।
ਚਲੋ ਜੀ, ਅੰਦਰ ਵੀ ਆਪਾਂ ਬੈੱਡ ਬੁੱਡ ਪਾ ਕੇ ਪਏ।
ٹھیک اے، نہیں ਬੈੱਡ ਬੁੱਡ ਦਾ ਕੰਮ ਨਿਬੇੜੀ ਜਾਓ ਨਾਲ ਦੀ ਨਾਲ ਈ। ਤੇ ਹੁਣ ਮੁੜ ਕੇ ਵੱਖਰੇ ਮਿਸਤਰੀ ਲਾਉਣੇ ਪੈਣੇ ਆ।
ਮੈਂ ਠੰਡ ਲੱਗ ਗਈ।
ਬੈੱਡ ਦੀ ਲੋੜ ਈ ਨਹੀਂ, ਥੱਲੇ ਆਪਣਾ ਲੱਗ ਗਈ ਆ, ਪੱਥਰ ਲੱਗ ਗਿਆ ਵਾ ਤੇ ਗੱਦਾ ਸੁੱਟ ਦਿਓ।
ਚਲੋ ਜੀ, ਹੁਣ ਆਪਾਂ ਟਾਈਲਾਂ ਲਾਉਣੇ।
ਮਿਸਤਰੀ ਸਾਹਿਬ, ਫਿਰ ਰਾਤ ਤੁਸੀਂ ਇੱਥੇ ਰਹੋਗੇ ਕਿ ਜਾਓਗੇ ਪਿੰਡ ਆਪਦੇ?
ਆਹ, ਇੱਥੇ ਹੀ ਰਹਿਣਾ ਵਾ।
ਇੱਥੇ ਰਹੋਗੇ? ਠੀਕ ਆ। ਇਹ ਕਿੰਨੇ ਕੁ ਦਿਨਾਂ ਤੱਕ ਬਣ ਜੂਗਾ ਆਪਣਾ?
ਹਾਂ, ਅੱਜ ਹੀ ਬਣ ਜਾਣਾ।
ਅੱਜ ਹੀ ਬਣਾ ਦੇਣਾ ਤੁਹਾਡੀ ਭੈਣ ਨੂੰ। ਇਹ ਤੁਸੀਂ ਫਿਰ ਜਾਚ ਵੀ ਬਾਹਰੋਂ ਸਿੱਖੀ ਆ?
ਹਾਂ।
ਠੀਕ। ਆਹ ਵੇਖੋ ਜੀ, ਨਾਲ ਹੀ ਆਪਣਾ ਪੱਥਰ ਪੁੱਥਰ ਸਾਰਾ ਕੰਪਲੀਟ ਕਰਤਾ ਵਾ।
ਪੱਥਰ ਆਪਾਂ ਕਿਹੜਾ ਲਾਉਂਦੇ ਪਏ ਆਂ ਜੋ ਕੰਪਲੀਟ ਕਰੀ ਜਾਂਦੇ ਆ?
ਉਹ ਹੈਲਪਰ ਜਿਹੜਾ ਉਹ ਸਮਾਨ ਸਮੂਨ ਇਕੱਠਾ ਕਰਕੇ ਲਿਆਉਂਦਾ। ਤੇ ਆਹ ਮੇਨ ਮਿਸਤਰੀ ਵੱਡਾ।
ਥੋੜੇ।
ਇਹ ਮਿਸਤਰੀ ਸਾਹਿਬ, ਆਪਣਾ ਹਨੇਰੀ ਦਾ ਮੌਸਮ ਜਿਹਾ ਬਣਿਆ ਫਿਰਦਾ ਤੇ ਘਰ ਮਤਲਬ ਕਿ ਇੱਥੇ ਰਹੂਗਾ, ਜਾਂਦਾ ਤਾਂ ਨਹੀਂ ਕਿਸੇ ਬੰਨੇ?
ਆਪਾਂ ਇਹਦੇ ਪਹਿਲਾਂ ਇੱਥੇ ਸਾਰੇ ਪਲਸਤਰ ਕਰਕੇ ਜਾਵਾਂਗੇ।
ਪਲਸਤਰ ਕਰ ਦੇਣਾ, ਠੀਕ ਆ।
ਉਹ ਇੱਟਾਂ ਨਹੀਂ ਦੇਖਣੀਆਂ।
ਨਹੀਂ, ਫੇਰ ਤਾਂ ਨਹੀਂ ਹਿਲਦਾ। ਪਲਸਤਰ ਹੋ ਗਿਆ, ਫੇਰ ਕਿੱਥੇ ਹਿੱਲਣਾ ਇਹਨੇ। ਅੱਛਾ, ਪੂਰੀ ਮਜ਼ਬੂਤੀ ਵਾਲਾ ਘਰ ਆ। ਹਾਂਜੀ, ਵੇਖੋ ਜੀ ਘਰ। ਉਹ ਜਿੱਦਾਂ ਨਕਸ਼ੇ ਵਾਲੇ ਨਹੀਂ ਵਿੱਚ ਫੋਟੋ ਦੇ ਦਿੰਦੇ ਵੀ ਵਿੱਚ ਬੰਦੇ ਵੀ ਤੁਰੇ ਫਿਰਦੇ ਆ, ਗੱਡੀ ਗੁੱਡੀ ਵੀ ਖਿਲਾਰ ਦਿੰਦੇ ਆ। ਆਹ ਵੇਖੋ, ਉਸ ਹਿਸਾਬ ਨਾਲ ਗੱਡੀਆਂ ਗੁੱਡੀਆਂ ਖਲੋਤੀਆਂ ਨੇ ਤੇ ਆਹ ਸ਼ੇਰ ਹੋਣੀ ਖਲੋਤੇ ਨੇ। ਤੇ ਬਾਕੀ ਤੁਹਾਨੂੰ ਕਿੱਦਾਂ ਦਾ ਘਰ ਲੱਗਾ, ਵੇਖ ਕੇ ਦੱਸਿਓ।
ਹਾਂਜੀ, ਆਹ ਗੱਡੀ ਵਾਸਤੇ ਵੀ ਆਪਣਾ ਬਣਾ ਤਾ ਕਮਰਾ ਨਾਲ ਹੀ। ਆਹ ਵੇਖੋ, ਅੰਦਰ ਕਰਤੀ ਹੈ, ਕਿ ਮੀਂਹ ਦਾ ਮੌਸਮ ਜਿਹਾ ਬਣਿਆ ਫਿਰਦਾ ਸੀ। ਮੈਂ ਚਲੋ ਅੰਦਰ ਹੀ ਡੱਕ ਦਿੰਦੇ ਹਾਂ।